ਹਾਂਜੀ, ਕੀ ਹਾਲ ਚਾਲ ਆ ਚੋਬਰੋ? ਆਪਾਂ ਜਾਵਾਂਗੇ ਅੱਜ ਵੱਡੀ ਗੱਡੀ ਭਰਨ ਤੇ ਚੱਲਦੇ ਆਂ। ਗੱਡੀ ਸਟਾਰਟ ਖੜੀ ਆ, ਜਾਣਾ ਆ। ਉਹ ਖੜੀ ਰਾਣੀ ਸੁੰਦਰਾ, ਸਟਾਰਟ ਆ ਗੱਡੀ ਆਪਣੀ, ਵੇਟ ਕਰੀ ਜਾਂਦੀ। ਬਸ ਲੈ ਕੇ ਤੁਰਦੇ ਆਂ ਘੁਮਾ ਕੇ, ਫਿਰ ਜਾਂਦੇ ਆਂ ਤਲਵੰਡੀ ਭਾਈ, ਉੱਥੋਂ ਭਰ ਕੇ ਲਿਆਵਾਂਗੇ। ਹੁਣ ਕਰ ਕੇ ਸਟਾਰਟ, ਲੈ ਕੇ ਰੱਬ ਦਾ ਨਾਂ ਤੇ ਚੱਲਦੇ ਆਂ, ਤੁਰਦੇ ਆਂ ਆਪਾਂ ਘਰੋਂ। ਜੰਟੇ ਬਾਈ ਸਾਡਾ, ਇਹ ਆਪਣਾ ਡਰਾਈਵਰ ਨਾਲ ਹੈ। ਆਪਾਂ ਨਿਕਲ ਪਏ ਆਂ ਗੱਡੀ ਲੋਡ ਕਰਨ ਨੂੰ ਤੇ ਹੁਣ ਚੜ੍ਹਦੇ ਆਂ ਬਾਈਪਾਸ। ਘਰੋਂ ਚੱਲ ਪਏ ਸੀ, ਰੋਡ ਛੋਟਾ, ਪੌਣਾ ਕੁ ਰੋਡ ਐ, ਇਸ ਕਰਕੇ ਉੱਥੋਂ ਵੀਡੀਓ ਨਹੀਂ ਸ਼ੂਟ ਕੀਤੀ ਗਈ। ਤੇ ਹੁਣ ਆਪਾਂ ਖੇਤ ਆਪਣੇ ਆ ਗਏ ਆਂ, ਚੱਲਦੇ ਆਂ ਹੁਣ, ਉੱਥੇ ਮਿਲਦੇ ਆਂ ਤੁਹਾਨੂੰ। ਆਪਾਂ ਤਲਵੰਡੀ ਆ ਗਏ ਸੀ, ਐਂਟਰ ਹੋ ਗਏ ਆਂ ਤਲਵੰਡੀ ਭਾਈ। ਜਾਣਾ ਹੁਣ ਸਟੇਸ਼ਨ ਤੇ ਜਿੱਥੇ ਰੈਕ ਲੱਗਾ ਖਾਦ ਭਰਨ। ਮਿਲਦੇ ਆਂ ਤੁਹਾਨੂੰ ਉੱਥੇ ਹੀ ਹੁਣ। ਆਪਾਂ ਹਾਂਜੀ ਚੋਬਰੋ, ਇਹ ਆਪਾਂ ਪਲੇਟੀ ਤੇ ਫਾਈਨਲੀ ਪਹੁੰਚ ਗਏ ਆਂ ਤੇ ਕਰਦੇ ਆਂ ਇੱਥੋਂ ਗੱਡੀ ਲੋਡ ਆਪਣੀ। ਰਸਤਾ ਦੇਖੋ ਕਿੱਦਾਂ ਦਾ। ਲੈ ਵੀ ਮੁੰਡਿਆ, ਆਪਣੀ ਗੱਡੀ ਪਹੁੰਚ ਗਈ ਆ ਫਾਈਨਲੀ। ਹੁਣ ਲੱਗਣ ਲੱਗੀ ਆ ਬਕਸੇ ਨਾਲ। ਲੇਬਰ ਆਪਣੀ ਤਿਆਰ ਆ ਤੇ ਲਾ ਕੇ ਬਕਸੇ ਨਾਲ ਕਰਦੇ ਆ ਲੋਡ। ਲਓ ਵੀ ਗੱਡੀ ਆਪਣੀ ਲੋਡ ਹੋਣੀ ਹੋ ਗਈ ਸ਼ੁਰੂ ਤੇ ਇੱਕ ਤੇ ਦੋ ਧਾਂਗਾਂ ਪੈ ਗਈਆਂ ਤੇ ਖਿੱਚੀ ਆਉਂਦੇ ਮੀਟਰ ਬੱਲੇ ਆਪਣੇ। ਗੱਡੀ ਲੋਡ ਕਰ ਲਈ, ਫਿਰ ਪਾਈਆਂ ਆਪਾਂ ਤਰਪਾਲਾਂ ਤੇ ਹੁਣ ਆਪਾਂ ਕਰ ਲਈ ਆ ਸਟਾਰਟ। ਲੈਨੇ ਆ ਰੱਬ ਦਾ ਨਾਂ ਤੇ ਗੱਡੀ ਆਪਾਂ ਤੋਰਦੇ ਆਂ। ਉਹ ਬੈਠੇ ਆਪਣੇ ਦੂਜੇ ਸ਼ੇਰ, ਉਧਰ ਇੱਕ ਆਪਣੀ ਦੂਜੀ ਗੱਡੀ ਭਰੀ ਜਾਂਦੀ ਆ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਹਰੇਕ ਵੀਰ ਤੇ। ਲੈ ਵੀ ਬਾਊ ਤੋਂ ਬਿਲਟੀਆਂ ਲੈ ਲਈਆਂ ਆਪਾਂ। ਆਹ ਰਾਣੀ ਸੁੰਦਰਾ ਲੱਦ ਕੇ ਹੋ ਗਈ ਰੈਡੀ ਤੇ ਦੇਖਦੇ ਆ ਉਧਰ ਇੱਕ ਆਪਣਾ ਵਾਲਾ ਘੋੜਾ ਭਰੀ ਜਾਂਦਾ ਪਿੰਦੇ ਆਪਣੇ ਦਾ। ਹੁਣ ਜਾਂਦੇ ਆ, ਜੰਟਾ ਬੈਠ ਗਿਆ, ਹੁਣ ਤੁਰਦੇ ਆ ਲੈ ਕੇ ਰੱਬ ਦਾ ਨਾਂ। ਖਾਲੀ ਤਾਂ ਹੁੰਦੀ ਨਹੀਂ, ਸਵੇਰੇ ਚੱਲਾਂਗੇ। ਲਓ ਵੀ ਰਾਣੀ ਸੁੰਦਰਾ ਭਰ ਕੇ ਤੁਰ ਪਈ ਆ, ਨਿਕਲ ਪਏ ਆਪਾਂ ਇੱਥੋਂ ਤੇ ਹੁਣ ਜਾਂਦੇ ਆ ਵਤਨਾਂ ਨੂੰ। ਖਾਲੀ ਹੋਊਗੀ ਸਵੇਰੇ, ਇੱਕ ਵਾਰੀ ਜਾਵਾਂਗੇ ਘਰੇ। ਆਪਾਂ ਪਵਾ ਲਿਆ ਤੇ ਹੁਣ ਕਰਦੇ ਆਂ ਇਹਨੂੰ ਸਟਾਰਟ, ਜਾਂਦੇ ਆਂ ਆਪਾਂ ਪਿੰਡਾਂ ਨੂੰ। ਹਾਂ ਵੀ ਚੋਬਰੋ, ਆਪਣੀ ਗੱਡੀ ਉਹ ਅਗਲੀ ਜਾਂਦੀ ਜਿਹੜੀ 9816, ਉਹਦਾ ਹੋ ਗਿਆ ਸੀ ਟਾਇਰ ਪੈਂਚਰ ਤੇ ਪਹਿਲਾਂ ਉਹਨੂੰ ਕਾਫੀ ਟਾਈਮ ਆਪਾਂ ਉਡੀਕਦੇ ਰਹੇ, ਫਿਰ ਉਹਦਾ ਟਾਇਰ ਪੈਂਚਰ ਹੋ ਗਿਆ ਸੀ, ਸਟਿੱਪਣੀ ਸਟੁੱਪਣੀ ਚੇਂਜ ਕਰਨ ਲੱਗ ਗਏ।
ਹੁਣ ਆਪਾਂ ਚੱਲ ਪਏ ਆ ਉੱਥੋਂ, ਸਟਿੱਪਣੀ ਸਟੁਪਣੀ ਚੇਂਜ ਕਰਕੇ ਚੱਲ ਪਏ ਆ, ਜਾਂਦੇ ਆ ਘਰ ਨੂੰ। ਲਓ ਵੀ ਆਪਾਂ ਆ ਗਏ ਜੀਰੇ, ਜੀਰੇ ਵਾਪਸੀ ਆ ਗਏ, ਹੁਣ ਜਾਂਦੇ ਆ ਘਰੇ। ਲਓ ਵੀ ਆਪਾਂ ਗੱਡੀ ਦਿੱਤੀ ਤੋਰ, ਆ ਆਉਂਦੀ ਬੈਕ ਸਾਈਡ ਤੇ, ਜਾਊਗਾ ਨੂੰ ਲਵ ਖਾਲੀ ਕਰਨ ਤੇ ਆਪਾਂ ਰੈਡ ਰੋਕ ਕੇ ਘਰੇ। ਮਗਰ ਆਉਂਦਾ ਉਹ ਇੱਕ ਘੋੜਾ ਇਹ ਆ। ਭੱਜ ਲਓ, ਭੱਜ ਲਓ, ਭੱਜ ਲਓ।
ਤੋ ਆਪਾਂ ਗੱਡੀਆਂ ਭਰ ਲਏ ਸੀ ਤੇ ਲਵ ਹੋਣੀ ਖਾਲੀ ਕਰਨ ਗਏ ਆ। ਮੈਨੂੰ ਥੋੜ੍ਹਾ ਜਿਹਾ ਕੰਮ ਸੀ, ਮੈਂ ਨਹੀਂ ਗਿਆ ਤੇ ਟਾਈਮ ਹੋ ਗਿਆ 2:30 ਕੁ ਦਾ। ਤੇ ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਆ ਖਤਮ। ਮਿਲਦੇ ਆ ਤੁਹਾਨੂੰ ਕਿਸੇ ਨਵੀਂ ਵੀਡੀਓ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਸੋ ਬਾਏ।